ਸਰਦੂ ਬੀਐਫਐਸ ਸਟੈਟਲ ਗਾਰਡਨ ਤੇ ਪਹੁੰਚੀ ਕਿ ਕਨੈਕਟ ਆ ਦੇ। ਆ ਦੇਖੋ ਜੀ ਜੰਡਿਆਲਾਪੁਰੂ ਜਿਹੜਾ ਸ਼ਹਿਰ ਆ ਇਹ ਬਿਲਕੁਲ ਜੀਟੀ ਰੋਡ ਦੇ ਉੱਪਰ ਵਸਿਆ ਆ। ਇਥੋਂ ਹਾਰਡਲੀ 15-16 ਕਿਲੋਮੀਟਰ ਅਮਰਸਰ ਜਿਹੜਾ ਪੁੱਤਰ ਸ਼ਹਿਰ ਆ ਉਹ ਸ਼ੁਰੂ ਹੋ ਜਾਂਦਾ। ਜੰਡਿਆਲਾਪੁਰੂ ਦੇ ਵਿੱਚ ਜੜੀਆਂ ਸਿਹਤ ਸਵਾਵਾਂ ਨੇ ਉਹਨਾਂ ਦੀ ਕਾਫੀ ਜਿਹੜਿਆ ਕਾਟ ਪਾਈ ਜਾ ਰਹੀ ਸੀ ਕਿ ਮੁਸ਼ਕਲ ਆਇਆ ਥੇ ਸੋ ਅੱਜ ਇਥੇ VMC ਭੰਡਾਰੀ ਮਲਟੀ ਸਪੈਸ਼ਲਿਟੀ ਸੈਂਟਰ ਜਿਹੜਾ ਉਪਨਿਆ ਸਾਡੇ ਬਹੁਤ ਹੀ ਸਰਕਾਰ ਜੋ ਡਾਕਟਰ ਵਿਕਾਸ ਭੰਡਾਰੀ ਜੀ ਜਿਹੜੇ ਕਿ ਇਸ ਇਲਾਕੇ ਦੇ ਵਿੱਚ ਮੇਰਾ ਖਿਆਲ ਹਰ ਬੱਚੇ ਦੀ ਜ਼ੁਬਾਨ ਤੇ ਇਹਨਾਂ ਦਾ ਨਾਮ ਹੋਊਗਾ ਬੜੇ ਲੰਬੇ ਸਮੇਂ ਤੋਂ ਸਿਹਤ ਸਵਾਵਾ ਦੇ ਖੇਤਰ ਦੇ ਵਿੱਚ ਆਪਣਾ ਯੋਗਦਾਨ ਜੜਾਇਆ ਉਪਾ ਰਹੇ ਨੇ ਅਸੀਂ ਵੀ ਮੈਂ ਪਾਲਟੈਕਸ ਚੋਂ ਤੋਂ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਨੂੰ ਮਿਲਿਆ ਬਹੁਤ ਵਾਰੀ ਦੇਖਿਆ ਬੜੀ ਸੇਵਾ ਭਾਵਨਾ ਇਹਨਾਂ ਦੇ ਵਿੱਚ ਹੈਗੀ ਆ ਮਾਤਾ ਕੋਲਾ ਹਸਪਤਲ ਵੀ ਜੰਦੇ ਨੇ ਉੱਥੇ ਵੀ ਚੈਰਿਟੀ ਦੇ ਕੰਮ ਵੀ ਜੜੇ ਨੇ ਬਹੁਤ ਕਰਦੇ ਨੇ ਸੋ ਇਹਨਾਂ ਨੇ ਅੱਜ ਬੀ ਐਮ ਸੀ ਸੈਂਟਰ ਜਿਹੜਾ ਜਿਹਦੇ ਵਿੱਚ 30 ਕੋਟੀ ਨੇ ਔਰ 40 ਬੈੱਡਡ ਹਸਪਤਲ ਜਿਹੜਾ ਉਹਦੀ ਅੱਜ ਸ਼ੁਰੂਆਤ ਕੀਤੀ ਆ ਮੈਂ ਸਮਝਦਾ ਜੰਡਿਆਲਾ ਗਰੂ ਤੇ ਆ ਆਸ-ਪਾਸ ਦੇ ਜਿੰਨੇ ਵੀ ਇਲਾਕੇ ਨੇ ਉਹਨਾਂ ਨੂੰ ਕਾਫੀ ਇਹਦਾ ਜਿਹੜਾ ਆ ਉਹ ਫਾਇਦਾ ਹੋਊਗਾ ਔਰ ਡਾਕਟਰ ਸਾਹਿਬ ਆਪ ਆਰਥੋ ਦੇ ਜਿਹੜੇ ਨੇ ਸਪੈਸ਼ਲਿਸਟ ਨੇ ਜੇ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਆਰਥੋ ਦੇ ਖੇਤਰ ਦੇ ਵਿੱਚ ਵੱਡੀਆਂ ਵੱਡੀਆਂ ਮੱਲਾ ਮਾਰੀਆਂ ਹੋਈਆਂ ਨੇ ਸੋ ਮੈਂ ਸਮਝਦਾ ਕਿ ਜਿਹੜਾ ਹਸਪੀਟਲ ਆ ਸਾਡੇ ਇਲਾਕੇ ਵਾਸਤੇ ਸਾਡੇ ਲੋਕਾਂ ਵਾਸਤੇ ਔਰ ਖਾਸ ਤੌਰ ਤੇ ਜਿਹੜੇ ਜਨਰਲ ਪਬਲਿਕ ਗਰੀਬ ਲੋਕਾਂ ਵਾਸਤੇ ਵੀ ਇਹ ਜ਼ਰੂਰ ਇੱਥੇ ਜਿਹੜਾ ਉਹ ਉਹਨਾਂ ਨੂੰ ਬੰਦੀਆਂ ਸਹੂਤਾ ਜਿਹੜੀਆਂ ਨੇ ਉਹ ਦੇਣਗੇ ਸੋ ਮੇਰੇ ਵੱਲੋਂ ਰਾਠ ਸਾਹਿਬ ਨੂੰ ਅੱਜ ਇਹ ਸਾਰੀਆਂ ਸ਼ੁਭ ਕਾਮਨਾਵਾਂ ਕਿ ਵਸਤਨਾ ਹੀ ਮਾਨਵਤਾ ਦੀ ਸੇਵਾ ਜਿਹੜੀ ਆ ਉਹ ਕਰਦੇ ਰਹਿਣ ਇਸ ਤਰ੍ਹਾਂ ਹੀ ਅੱਗੇ ਵਧਦੇ ਰਹਿਣ ਔਰ ਪਰਮਾਤਮਾ ਇਹਨਾਂ ਦੇ ਉੱਤੇ ਇਹ ਪਰਿਆਤਰਾ ਕੇ ਇਹਨਾਂ ਨੂੰ ਲੰਬੀ ਉਮਰ ਬਖਸ਼ੇ ਚੰਗੀ ਸਿਹਤ ਬਖਸ਼ੇ ਆ ਕੇ ਇਹ ਜਿਹੜੇ ਨੇ ਉਹ ਡਟਕੇ ਇਲਾਕੇ ਦੀ ਸੇਵਾ ਦੇ ਵਿੱਚ ਲੱਗੇ ਰਹੇ ਆ ਅੱਜ ਦਸਹਰਾ ਵੀ ਹੈ ਗਲੋਕਾਂ ਕੀ ਸੰਦੇਸ਼ ਦੇਣਾ ਦਸਹਰੇ ਦਾ ਤਿਉਹਾਰ ਆ ਪਾ ਸਭ ਨੂੰ ਪਤਾ ਹੈ ਕਿ ਜਿਹੜਾ ਇਹ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਜਿਹੜਾ ਇਹ ਤਿਉਹਾਰ ਆ ਅੱਜ ਸੰਡੇ ਇੱਥੇ ਵੀ ਜੜਿਆਲਾ ਗੁਰੂ ਸ਼ਹਿਰ ਦੇ ਵਿੱਚ ਵੀ ਦੁਸਹਰਾ ਗਰਾਊਂਡ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਹਰ ਵਾਰ ਇਹ ਦੁਸਹਰਾ ਜੜਾਇਆ ਉਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਇਸ ਵਾਰੀ ਵੀ ਮਨਾਇਆ ਜਾ ਰਿਹਾ ਹੈ ਸ਼ਾਮ ਨੂੰ 5-6 ਵਜੇ ਤੇ ਉੱਥੇ ਬਹੁਤ ਸਾਡੇ ਜੜਿਆਲੇ ਦੇ ਲੋਕ ਔਰ ਆਸ-ਪਾਸ ਦੇ ਲੋਕ ਜਿਹੜੇ ਨੇ ਉੱਥੇ ਪਹੁੰਚਦੇ ਨੇ ਪਰ ਮੈਂ ਇੱਥੇ ਇਸ ਤਿਉਹਾਰ ਦੇ ਮੌਕੇ ਇਹੀ ਕਹੂੰਗਾ ਕਿ ਸਾਨੂੰ ਆਪਣੀਆਂ ਜੰਨੀਆਂ ਕੋਈ ਗਲਤ ਗੱਲਾਂ ਨਹੀਂ ਜਾਂ ਜਿਹੜੀ ਸਾਡੇ ਕੋਈ ਔਰ ਜਿਨ੍ਹਾਂ ਨੂੰ ਆਪਾਂ ਕਹਾਂ ਸਿੱਖਦੇ ਆ ਕਿ ਕਮਜ਼ੋਰੀਆਂ ਨੇ ਜਿਹੜੀਆਂ ਕਮਜ਼ੋਰੀਆਂ ਆਪ ਆਪਣੇ ਅੰਦਰ ਵੀ ਜਿਹੜੀਆਂ ਕਮਜ਼ੋਰੀਆਂ ਨੇ ਉਹਨਾਂ ਨੂੰ ਖਤਮ ਕਰਨਾ ਚਾਹੀਦਾ ਔਰ ਜਿਹੜੀਆਂ ਚੰਗੀਆਂ ਗੱਲਾਂ ਨੇ ਮੋਰਲ ਐਥੀਕਲ ਵੈਲਿਊਜ਼ ਜਿਹੜੀਆਂ ਨੇ ਉਹਨਾਂ ਨੂੰ ਅਪਣਾਉਂਦੇ ਹੋਏ ਸਾਨੂੰ ਆਪਣੀਆਂ ਜਿਹੜੀਆਂ ਬੁਰੀਆਂ ਆਦਤਾਂ ਨੇ ਉਹਨਾਂ ਨੂੰ ਛੱਡ ਕੇ ਨੇਕੀ ਵੱਲ ਜਿਹੜਾ ਅੱਗੇ ਵਧਣਾ ਚਾਹੀਦਾ ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਦਾ ਆਨ ਤੇ ਬਹੁਤ-ਬਹੁਤ ਧੰਨਵਾਦ ਪ੍ਰਗਟ ਕਰਨਾ ਤੁਹਾਡੇ ਸਾਰਿਆਂ ਨੂੰ ਜੀ ਆਇਆਂ ਨੂੰ ਆਖਣਾ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਅੱਜ ਮੇਰੇ ਹਸਪਤਾਲ ਦੀ ਓਪਨਿੰਗ ਦੇ ਵਿੱਚ ਸ਼ਾਮਲ ਹੋਏ ਮੈਂ ਪਿਛਲੇ 20 ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਸਿਹਤ ਸੇਵਾਵਾਂ ਦੇ ਸੰਬੰਧ ਵਿੱਚ ਜੁੜਿਆ ਹੋਇਆ ਆ ਆਪਦੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕਰਦਾ ਹਾਂ ਕਿ ਕਿਸੇ ਵੀ ਮਰੀਜ਼ ਦਾ ਇਲਾਜ ਆਪਣੀ ਜਿੰਨੀ ਮੇਰੇ ਚ ਕੈਪੇਬਿਲਿਟੀ ਹੈ ਉਹਨਾਂ ਮੈਂ ਉਹਰ ਉਹਦੇ ਉਪਰ ਵੀ ਕੋਸ਼ਿਸ਼ ਕਰਦਾ ਬਹੁਤ ਦਿਰ ਤੋਂ ਮੇਰੀ ਇੱਛਾ ਸੀ ਕਿ ਇਸ ਹਲਕੇ ਦੇ ਵਿੱਚ ਇਸ ਇਲਾਕੇ ਦੇ ਵਿੱਚ ਇੱਕ ਮਾਡਰਨ ਸਹੂਲਤਾਂ ਨਾਲ ਲੈਸ ਇੱਕ ਹਸਪਤਾਲ ਦਿੱਤਾ ਜਾਵੇ ਉਹ ਅੱਜ ਅਸੀਂ ਉਸ ਦੀ ਸ਼ੁਰੂਆਤ ਕੀਤੀ ਹੈ ਇਸ ਦੇ ਵਿੱਚ ਸਾਡੇ ਕੋਲ ਬਿਲਕੁਲ ਲੇਟੈਸਟ ਫੈਸਿਲਿਟੀ ਦੇ ਨਾਲ 10 ਬੈੱਡ ਦੇ ਕਰੀਬ ਸਾਡੇ ਕੋਲ ਆਈਸੀਯੂ ਦੀ ਫੈਸਿਲਿਟੀ ਹੈ 4 ਬੈੱਡ ਦੀ ਸਾਡੀ ਐਮਰਜੈਂਸੀ ਹੈ ਟੋਟਲ ਜੇ ਮੈਂ ਗੱਲ ਕਰਾਂ ਤਾਂ ਸਾਡਾ 40 ਬੈੱਡ ਦਾ ਹਸਪਤਲ ਹੈ ਜਿਹਦੇ ਵਿੱਚ ਤਿੰਨ ਆਧੁਨਿਕ ਪੂਰੇ ਮੋਡਲਰ ਰੂਮ ਜਿਨ੍ਹਾਂ ਨੂੰ ਕੰਨੇ ਆ ਤਿੰਨ ਆਪਰੇਸ਼ਨ ਥੀਏਟਰ ਹੈ ਸਾਡੇ ਜਿਹਦੇ ਵਿੱਚ ਇਨਫੈਕਸ਼ਨ ਦਾ ਜਿਹੜਾ ਖਤਰਾ ਹੈ ਉਹ ਲਗਭਗ 0 ਹੈ ਲਗਭਗ 0 ਬਾਕੀ ਤਾਂ ਪਰਮਾਤਮਾ ਨੇ ਮਿਹਰ ਕਰਨੀ ਹੋਵੇ ਤਾਂ ਫੇਰ ਹੀ ਸਭ ਕੁਝ ਕਾਮਯਾਬ ਹੁੰਦਾ ਪਰ ਸਾਡੇ ਵੱਲੋਂ ਜੋ ਅਸੀਂ ਚਾਹੋ ਵੀ ਪ੍ਰੀਕੌਸ਼ਨਸ ਲੈ ਸਕਦੇ ਆ ਉਹ ਅਸੀਂ ਹਰ ਤਰ੍ਹਾਂ ਦੀ ਪ੍ਰੀਕੌਸ਼ਨ ਲੈ ਕੇ ਇਹ ਆਪਣੇ ਆਪਰੇਸ਼ਨ ਥੀਏਟਰ ਤਿਆਰ ਕੀਤੇ ਆ ਤਾਂ ਜੋ ਇਸ ਇਲਾਕੇ ਦੇ ਮਰੀਜ਼ਾਂ ਨੂੰ ਆਪ ਦੇ ਵੱਲੋਂ ਪੂਰੀਆਂ ਸੇਵਾਵਾਂ ਦੇ ਪੂਰੀ ਚੱਕੋ ਚੰਗੀ ਤਰ੍ਹਾਂ ਸੇਵਾ ਨਹੀਂ ਸਕੇ ਪੰਡਾ ਜੀ ਬਹੁਤ ਆਖਦੇ ਬਹੁਤ ਆਪ ਹੈ ਜਿਸ ਇਹ ਫੈਸਲਾ ਵੀ ਬੜਾ ਬਈਆ ਪਿਆਰਾ ਉਹ ਇਹ ਤਾਂ ਪੈਸੇ ਬਰਤਾਂ ਜ਼ਿਆਦਾ ਪਬਲਿਕ ਹੀ ਕਹਿ ਸਕਦੀ ਹੈ ਮੈਂ ਆਪਣੇ ਮੂੰਹ ਤੋਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਇਹ ਤਾਂ ਪਬਲਿਕ ਦੀ ਇੱਕ ਪਰਸੈਪਸ਼ਨ ਹੈ ਤੁਸੀਂ ਜ਼ਿਆਦਾ ਵਧੀਆ ਜਜ ਕਰ ਸਕਦੇ ਹੋ ਮੈਂ ਕਰਦਾ ਜਾਂ ਨਹੀਂ ਕਰਦਾ ਪਰ ਮੇਰੇ ਵੱਲੋਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਕਿਸੇ ਦਾ ਜਰੂਰਤ ਤੋਂ ਜ਼ਿਆਦਾ ਜਾਂ ਨਜਾਇਜ਼ ਖਰਚਾ ਨਾ ਕਰਨਾ ਇਸ਼ਾਰੇ ਤੇ ਲੋਕਾਂ ਨੂੰ ਇਸ਼ਾਰੇ ਦੀ ਬਹੁਤ-ਬਹੁਤ ਵਧਾਈ ਤੇ ਮੈਂ ਉਮੀਦ ਕਰਨਾ ਵੀ ਮੇਰੇ ਅੰਦਰ ਆਪਦੇ ਅੰਦਰ ਜਿਹੜੀਆਂ ਕੋਈ ਬੁਰਾਈਆਂ ਮੈਂ ਉਹਨਾਂ ਤੋਂ ਜਿੱਤ پا ਸਕਾਂ ਤੇ ਲੋਕਾਂ ਨੂੰ ਵੀ ਉਮੀਦ ਕਰਨਾ ਵੀ ਆਪਣੇ ਅੰਦਰ ਜਿਹੜੀਆਂ ਬੁਰਾਈਆਂ ਉਸ ਤੇ ਜਿੱਤ ਪਾਉਣ ਦੀ ਕੋਸ਼ਿਸ਼ ਕਰਨ